ਠੀਕ ਹੈ, ਦਿੱਲੀ ਏਅਰਪੋਰਟ ਤੋਂ ਸਵਾਰੀ ਜਿਹੜੀ ਆਈ ਸੀਗੀ ਤੇ ਦੱਸਦੀ ਕਿ ਰਾਸਤੇ ਦੇ ਵਿੱਚ ਹਾਦਸਾ ਹੋ ਜਾਂਦਾ, ਸੜਕ ਹਾਦਸਾ, ਤੇ ਹੁਣ ਦੂਸਰੀ ਬੱਸ ਵਿੱਚ ਆ ਜਿਹੜੀ ਸ਼ਿਫਟ ਕੀਤੀ ਜਾ ਰਹੀ ਹੈ ਸਵਾਰੀ। ਸ਼ੁਕਰ ਹੈ ਰੱਬ ਦਾ, ਕੋਈ ਵੀ ਜਾਨੀ ਨੁਕਸਾਨ ਨਹੀਂ ਹੋਇਆ, ਪਰ ਮਾਲੀ ਨੁਕਸਾਨ ਬਹੁਤ ਹੋ ਗਿਆ। ਆਹ ਗੱਡੀ ਵੀ ਜਿਹੜੀ ਸਵਿਫਟ ਗੱਡੀ ਹੈ, ਇਹ ਵੀ ਸ਼ਾਇਦ ਵਿੱਚ ਵੱਜੀ ਹੈ ਬੱਸਾਂ ਦੇ, ਜਿਵੇਂ ਇੱਕਦਮ ਵਿਚਕਾਰ ਜਦੋਂ ਬ੍ਰੇਕ ਲੱਗਦੀ ਹੈ ਸੜਕ ਵਿਚਕਾਰ ਬੱਸਾਂ ਦੀ, ਤੇ ਗੱਡੀਆਂ ਦੋ ਤੋਂ ਤਿੰਨ ਗੱਡੀਆਂ ਜਿਹੜੀਆਂ ਦੱਸਦੇ ਕਿ ਵੱਜੀਆਂ ਨੇ। ਤੇ ਇਸ ਵਕਤ ਇਹ ਤਸਵੀਰਾਂ ਜਿਹੜੀ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਫੋਰਚੂਨਰ ਗੱਡੀ ਆ ਉਹ ਵੀ ਵੱਜੀ ਆ, ਸਵਿਫਟ ਗੱਡੀ ਹੈ ਉਹ ਵੀ ਵੱਜੀ ਆ। ਦੇਖੋ ਬੰਪਰ ਜਿਹੜਾ ਸਵਿਫਟ ਗੱਡੀ ਦਾ ਅੱਗੇ ਡੈਮੇਜ ਹੋ ਗਿਆ ਪੂਰਾ, ਤੇ ਨਾਲ ਇੰਡੋ ਕੈਨੇਡੀਅਨ ਦੀ ਬੱਸ ਹੈ ਉਹ ਵੀ ਡੈਮੇਜ ਹੋਈ ਹੈ, ਤੇ ਫੋਰਚੂਨਰ ਦੇ ਵਿੱਚ ਵੀ ਸ਼ਾਇਦ ਕੋਈ ਲੱਗਦਾ ਹੈ ਕਿ ਟੱਕਰ ਵੱਜੀ ਹੈ। ਦਿੱਲੀੋਂ ਜਿਹੜੀ ਬੱਸ ਆ ਰਹੀ ਸੀਗੀ ਸਵਾਰੀਆਂ ਨਾਲ ਭਰੀ, ਤੇ ਇੱਕਦਮ ਆਉਂਦੇ ਆਉਂਦੇ ਸੜਕ ਹਾਦਸਾ ਹੋ ਗਿਆ। ਦਿੱਲੀੋਂ ਆ ਰਹੀ ਸੀਗੀ ਤੇ ਜਲੰਧਰ ਜਾਣਾ ਸੀਗਾ ਉਹਨਾਂ ਨੇ। ਕਾਫੀ ਭਿਆਨਕ ਤੇ ਦਰਦਨਾਕ ਹਾਦਸਾ ਹੋਇਆ ਇਸ ਵਕਤ ਦੱਸਦੇ ਕਿ, ਪਰ ਨੁਕਸਾਨ ਤਾਂ ਬਹੁਤ ਜ਼ਿਆਦਾ ਹੋਇਆ, ਪਰ ਜਾਨੀ ਨੁਕਸਾਨ ਕੋਈ ਵੀ ਨਹੀਂ ਹੋਇਆ। ਸ਼ੁਕਰ ਹੈ ਰੱਬ ਦਾ, ਜਾਨੀ ਨੁਕਸਾਨ ਨਹੀਂ ਹੋਇਆ। ਸਵਾਰੀਆਂ ਜਿਹੜੀਆਂ ਅੰਦਰ ਬੈਠੀਆਂ ਹੋਈਆਂ ਨੇ ਤੇ ਦੋ ਬੱਸਾਂ ਕਰਕੇ ਤਿੰਨ ਤੋਂ ਚਾਰ ਗੱਡੀਆਂ ਜਿਹੜੀਆਂ ਆਪਸ ਦੇ ਵਿੱਚ ਟਕਰਾਈਆਂ ਨੇ। ਇਸ ਵਕਤ ਮੌਕੇ ਦੀ ਤਸਵੀਰ ਜਿਹੜੀ ਸਾਂਝੀ ਕਰ ਰਹੇ ਹਾਂ। Indo Canadian ਬੱਸ ਹੈ ਜੀ, ਇਹ ਦਿੱਲੀੋਂ ਆ ਰਹੀ ਸੀਗੀ ਸਵਾਰੀਆਂ ਲੈ ਕੇ ਤੇ ਰਾਸਤੇ ਦੇ ਵਿੱਚ ਜਿਹੜਾ ਸੜਕ ਹਾਦਸਾ ਹੋ ਜਾਂਦਾ ਜਲੰਧਰ ਪਹੁੰਚਦੇ ਪਹੁੰਚਦੇ। ਇਸ ਵਕਤ ਇੱਕ ਆਹ ਦੁਆਬਾ ਬੱਸ ਹੈ ਤੇ ਦੂਸਰੀ ਇੰਡੋ ਕੈਨੇਡੀਅਨ ਦੀ ਬੱਸ ਹੈ ਜੀ। ਆਹ ਜਿਹੜੀ ਪਿੱਛੋਂ ਜਿਹੜਾ ਵੱਜੀ ਆ ਬੱਸ, ਦੁਆਬਾ ਬੱਸ ਵਾਲੀ ਪਿੱਛੋਂ ਵੱਜੀ ਆ। ਦੇਖ ਸਕਦੇ ਹੋ ਹਾਲਾਤ ਇਸ ਵਕਤ ਕੀ ਬਣੇ ਹੋਏ ਆ। ਤੇ ਫਰੰਟ ਸਾਈਡ ਆ ਜਿਹੜਾ ਇੰਡੋ ਕੈਨੇਡੀਅਨ ਦੀ ਡੈਮੇਜ ਹੋਈ ਆ ਤੇ ਬੈਕ ਸਾਈਡ ਆ ਜਿਹੜੀ ਦੁਆਬਾ ਰੋਡਵੇਜ਼ ਦੀ ਬੱਸ ਹੈ ਜੀ, ਇਹ ਜਿਹੜੀ ਬੈਕ ਸਾਈਡ ਤੋਂ ਡੈਮੇਜ ਹੋਈ ਆ। ਮੌਕੇ ਦੀ ਤਸਵੀਰ ਜਿਹੜੀ ਆ ਤੁਹਾਡੇ ਨਾਲ ਸਾਂਝੀ ਕਰ ਰਹੇ ਆ। ਇਹ ਦੱਸਦੇ ਕਿ ਰਾਮਾ ਮੰਡੀ ਤੋਂ ਪੀਏਪੀ ਵੱਲ ਨੂੰ ਆਈਏ ਤਾਂ ਵਿਚਕਾਰ ਜਿਹੜੀ ਇਹ ਸੜਕ ਹਾਦਸਾ ਹੋਇਆ, ਸਵਾਰੀਆਂ ਨਾਲ ਭਰੀ ਹੋਈ ਸੀ ਬੱਸ। ਇਸ ਵਕਤ ਡਰਾਈਵਰ ਨਾਲ ਗੱਲਬਾਤ ਕਰ ਲੈਂਦੇ ਆ ਜਿਹੜੇ ਬੱਸ ਦੇ ਡਰਾਈਵਰ ਨੇ। ਕੈਨੇਡੀਅਨ ਬੱਸ ਦੀ ਜਿਹੜੀ ਦੱਸਦੇ ਕਿ ਸੜਕ ਹਾਦਸੇ ਦੇ ਵਿੱਚ ਇਸ ਵਕਤ ਕਾਫੀ ਮਾੜੇ ਹਾਲਾਤ ਬਣ ਗਏ ਹੋਏ ਆ। ਇੰਡੋ ਕੈਨੇਡੀਅਨ ਦੀ ਬੱਸ ਹੈ ਜੀ, ਇਹ ਦੇਖ ਸਕਦੇ ਹੋ। ਮੌਕੇ ਦੀ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਬਿਲਕੁਲ ਰਾਮਾ ਮੰਡੀ ਚੌਂਕ ਦੇ ਨਜ਼ਦੀਕ ਇਹ ਸਾਰੀ ਘਟਨਾ ਹੋਈ ਹੈ। ਦੱਸਦੇ ਕਿ ਇਸ ਵਕਤ ਮੌਕੇ ਦੇ ਹਾਲਾਤ ਤੁਹਾਡੇ ਨਾਲ ਸਾਂਝੇ ਕਰ ਰਹੇ ਹਾਂ। ਆਹ ਦੇਖੋ ਬੱਸ ਹੈ ਜਿਹੜੀ ਬੱਸ ਆ ਰਹੀ ਸੀਗੀ ਤੇ ਪਿੱਛੇ ਇੱਕ ਹੋਰ ਜਿਹੜੀ ਦੱਸਦੇ ਕਿ ਅੱਗੇ ਬੱਸ ਖੜੀ ਸੀਗੀ, ਦੋਨੋਂ ਬੱਸਾਂ ਦਾ ਆਪਸ ਦੇ ਵਿੱਚ ਟਕਰਾਅ ਹੋਇਆ ਤੇ ਗੱਲਬਾਤ ਕਰ ਲੈਂਦੇ ਆ।
ਮੋਟਰਸਾਈਕਲ ਵਾਲਾ ਆ ਗਿਆ ਏ।
ਬਾਈ, ਨਾਂ ਕੀ ਤੁਹਾਡਾ ਜੀ?
ਕ੍ਰਾਸਿੰਗ ਕੱਟ ਤੋਂ ਜੀ।
ਨਾਮ ਕੀ ਤੁਹਾਡਾ?
ਮੇਰਾ ਨਾਮ ਰਣਜੀਤ ਸਿੰਘ ਹੈ ਜੀ।
ਕਿਵੇਂ ਹੋਇਆ, ਕਿੱਦਾਂ ਜੀ ਇਹ ਹਾਦਸਾ?
ਇਹ ਨਾ ਕ੍ਰਾਸਿੰਗ ਕੱਟ ਤੇ ਜੀ ਉਰੇ।
ਹਾਂਜੀ ਬਾਈ।
ਮੋਟਰਸਾਈਕਲ ਵਾਲਾ ਬਾਈਕ ਵਾਲਾ ਨਾ 1 ਲੱਖ ਤੋਂ ਨਿਕਲ ਆਇਆ। ਜਿਸ ਤਰ੍ਹਾਂ ਉਹ ਰਿੰਗ ਰੋਡ ਤੋਂ ਨਾ ਡਿਵਰਜਨ ਤੋਂ ਚੜ ਗਿਆ ਜੀ 1 ਲੱਖ ਤੋਂ, ਉਹਨੇ ਬ੍ਰੇਕ ਮਾਰਤੇ ਮੂਹਰੇ। ਪਿੱਛੇ ਦਵਾਬਾ ਬੱਸ ਸੀਗੀ, ਦਵਾਬਾ ਬੱਸ ਵਾਲਾ ਬਚਾਇਆ ਉਹਨੇ, ਬ੍ਰੇਕ ਐਮਰਜੈਂਸੀ ਪੈ ਗਈ ਜਦੋਂ। ਪਿੱਛੇ ਇੰਡੋ ਕੈਨੇਡੀਅਨ ਬੱਸ ਸੀਗੀ, ਇਹਦੀ ਬ੍ਰੇਕ ਐਮਰਜੈਂਸੀ ਪੈ ਗਈ। ਜਾਣੀ ਸਵਾਰੀਆਂ ਸਾਰੀਆਂ ਦਾ ਬਚਾਅ ਵਾ ਤੇ ਜਾਣੀ ਗੱਡੀਆਂ ਦਾ ਚਲੋ ਨੁਕਸਾਨ ਹੋਇਆ, ਮੋਟਰਸਾਈਕਲ ਵਾਲੇ ਦਾ ਵੀ ਬਚਾਅ, ਸਾਰਿਆਂ ਦਾ ਬਚਾਅ ਹੋ ਗਿਆ। ਸਾਰਿਆਂ ਦਾ ਬਚਾਅ ਜੀ।
ਕਿੱਥੇ ਆ?
ਮੋਟਰਸਾਈਕਲ ਵਾਲਾ ਵੀ ਉਰੀ ਹੈ ਜੀ, ਉਹ ਵੀ।
ਉਰੇ ਹੀ ਆ?
ਹਾਂਜੀ, ਹਾਂਜੀ, ਬਚਾਅ ਸਾਰਿਆਂ ਦਾ, ਜਾਣੀ ਬਚਤ ਰਹਿ ਗਈ ਸਾਰਿਆਂ ਦੀ।
ਮਾਲੀ ਨੁਕਸਾਨ ਕਿੰਨਾ ਕੁ ਹੋ ਗਿਆ?
ਕਿਸੇ ਦਾ ਕੋਈ ਮਾਲੀ ਨੁਕਸਾਨ ਤਾਂ ਜੀ ਹੁਣ ਚਲੋ ਇਹ ਤਾਂ ਇੰਸ਼ੋਰੈਂਸ ਹੈਗੀ ਆ, ਕਵਰ ਹੋ ਜਾਂਦਾ ਸਾਰੇ।
ਤੁਹਾਡੀ ਕਿਹੜੀ ਬੱਸ ਸੀ ਸਰ?
ਹਾਂਜੀ?
ਇਹ ਕਿਹੜੀ ਬੱਸ ਸੀ ਤੁਹਾਡੀ?
ਆਪਣੀ ਇੰਡੋ ਕੈਨੇਡੀਅਨ।
ਕਿਹੜੀ ਜਗ੍ਹਾ ਤੋਂ ਆ ਰਹੇ ਸੀ ਤੇ ਕਿਹੜੀ ਜਗ੍ਹਾ ਜਾਣਾ ਸੀ?
ਇਹ ਦਿੱਲੀ ਏਅਰਪੋਰਟ ਤੋਂ ਬੱਸ ਆਈ ਹੈ ਜੀ ਇਹ।
ਤੇ ਦੂਸਰੀ ਆਪਣੀ ਰੂਟ ਵਾਲੀ ਬੱਸ ਆ, ਦੁਆਬਾ ਬੱਸ, ਸ਼ਾਇਦ ਹੁਸ਼ਿਆਰਪੁਰੋਂ ਆਈ ਹੋਵੇ।
ਤੁਹਾਡੀ ਬੱਸ ਜਿਹੜੀ ਜਲੰਧਰ ਜਾਣੀ ਸੀ ਦਫ਼ਤਰ ਹੀ?
ਆਪਣੀ ਹਾਂ, ਜਲੰਧਰ ਹੀ ਜਾਣੀ।
ਉਹਦਾ ਬਚਾਅ ਹੈ, ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਬਚਾਅ ਜੀ, ਬਚਾਅ। ਕਿਸੇ ਦਾ ਕੋਈ ਸੱਟ ਚੋਟ।
ਸਵਾਰੀਆਂ ਸੇਫ ਹੈ ਸਾਰੀਆਂ?
ਸਾਰੀਆਂ ਸਵਾਰੀਆਂ ਸੇਫ ਨੇ ਜੀ, ਮੋਟਰਸਾਈਕਲ ਵਾਲਾ ਵੀ ਸੇਫ ਆ, ਸਾਰੇ ਜਾਣੀ ਸੇਫ ਨੇ, ਕੋਈ ਪ੍ਰੋਬਲਮ ਨਹੀਂ, ਜਾਣੀ ਨੁਕਸਾਨ ਗੱਡੀਆਂ ਦਾ।
ਮਤਲਬ ਮੇਨ ਹੈ ਕਿ ਬਾਈਕ ਨੂੰ ਬਚਾਉਣ ਕਰਕੇ ਇਹਦੀ ਬ੍ਰੇਕ
ਹਾਂਜੀ ਹਾਂਜੀ, ਬਾਈਕ ਨੂੰ ਬਚਾਉਣ ਕਰਕੇ ਬਾਈਕ ਸਵਾਰ ਦਾ ਨਾ ਗਲਤੀ ਨਾਲ ਅੱਗੇ ਆ ਗਿਆ ਉਹ, ਅੱਗੇ ਆ ਕੇ ਉਹਨੇ ਬ੍ਰੇਕ ਮਾਰ ਲਈ ਉਹਨੇ ਵੀ।
ਅੱਛਾ, ਮੋਟਰਸਾਈਕਲ ਵਾਲੇ ਅੱਗੇ ਆ ਕੇ ਬ੍ਰੇਕ ਮਾਰ ਲਈ। ਰਸ਼ ਸੀ ਸੜਕ ਦੇ ਉੱਪਰ ਜਾਂ ਕਿੱਦਾਂ, ਜਾਮ ਲੱਗਾ ਸੀ?
ਹਾਂਜੀ। ਤੇ ਜਾਮ ਨਹੀਂ ਸੀਗਾ, ਉਹ ਇੱਕ ਲੱਖ ਹੀ ਨਿਕਲਿਆ ਬਸ।
ਅੱਛਾ, ਓਵਰਟੇਕ ਕਰ ਰਿਹਾ ਸੀ।
ਜਾਣੀ ਵੀ ਕੋਈ ਚੀਜ਼ ਹਾਂ, ਸਿੱਧਾ ਉੱਪਰ ਆ ਗਿਆ ਰੋਡ ਦੇ ਉੱਤੇ ਇੱਕ ਲੱਖ।
ਲਿੰਕ ਰੋਡ ਤੋਂ ਇੱਧਰਲੇ ਪਾਸੇ ਆਇਆ ਮੇਨ ਤੋਂ।
ਦੇਖਿਆ ਨਹੀਂ ਉਹਨੇ, ਇੱਧਰ ਉੱਧਰ ਧਿਆਨ ਨਹੀਂ ਮਾਰਿਆ ਹੈਗਾ।
ਕੀ ਨਾਮ ਕੀ ਤੁਹਾਡਾ ਬਾਈ ਜੀ?
ਰਣਜੀਤ ਸਿੰਘ ਹੈ ਜੀ।
ਮੋਟਰਸਾਈਕਲ ਵਾਲਾ ਜਿਹੜਾ ਅੱਗੇ ਆ ਜਾਂਦਾ ਬੱਸ ਤੇ ਬੱਸ ਹੈ ਜਿਹੜੀ ਇੱਕਦਮ ਬ੍ਰੇਕ ਮਾਰਦੀ ਹੈ ਤੇ ਉਸ ਤੋਂ ਬਾਅਦ ਦੱਸਦੇ ਕਿ ਕਾਫੀ ਭਿਆਨਕ ਸੜਕ ਹਾਦਸਾ ਹੋ ਜਾਂਦਾ।
ਜੀ ਕਿਸ ਤਰ੍ਹਾਂ ਹੋਇਆ, ਥੋੜਾ ਦੱਸ ਦੋਗੇ?
ਗੱਲਬਾਤ ਕਰ ਲੈਣੇ। ਬਾਈ, ਨਾਮ ਕੀ ਤੁਹਾਡਾ ਜੀ?
ਰਸਤੇ 'ਚ ਮੋਟਰਸਾਈਕਲ ਲਾ ਕੇ ਖੜੇ ਸੀ, ਉਹਦੇ ਕਰਕੇ ਮੰਨ ਲਓ ਉਹਨਾਂ ਨੂੰ ਬਚਾਉਣ ਦੇ ਚੱਕਰ 'ਚ ਹੋ ਗਿਆ।
ਪਰ ਬਾਈਕ ਵਾਲਿਆਂ ਨੇ ਇੱਕਦਮ ਬ੍ਰੇਕ ਮਾਰਤੀ, ਉਹਦੇ ਕਰਕੇ ਸਾਰਾ ਹਾਦਸਾ ਹੋਇਆ।
ਹਾਂ, ਹਾਂਜੀ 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 ਉਹਨਾਂ ਨੂੰ ਬਚਾਉਣ ਦੇ ਚੱਕਰ 'ਚ।
ਕਿਹੜੀ ਜਗ੍ਹਾ ਆ ਰਹੀ ਸੀ ਬੱਸ ਤੁਹਾਡੀ?
ਹੁਸ਼ਿਆਰਪੁਰ ਤੋਂ ਜਲੰਧਰ ਬੱਸ ਸਟੈਂਡ ਆ ਰਹੀ ਸੀ।
ਜਲੰਧਰ ਜਾਣੀ ਸੀ।
ਹਾਂਜੀ ਹਾਂਜੀ।
ਕੀ ਨਾਮ ਕੀ ਤੁਹਾਡਾ?
ਰਿੱਕੀ ਕਲਸੀ, ਦੁਆਬਾ ਰੋਡਵੇਜ਼।
ਕਿਹੜੀ ਬੱਸ ਹੈ ਜੀ ਇਹ? ਤੇ ਹੁਣ ਕੀ ਗੱਲਬਾਤ ਹੋਈ ਹੈ ਮੌਕੇ ਤੇ?
ਕੁਛ ਨਹੀਂ, ਸੇਫ ਆ ਸਾਰੇ, ਮਤਲਬ ਬਚਾਇਆ।
ਸੇਫ ਆ?
ਹਾਂਜੀ ਹਾਂਜੀ, ਸੇਫ।
ਤੁਹਾਡੇ ਵੀ ਸਵਾਰੀਆਂ ਬੈਠੀਆਂ ਸੀ ਜੀ?
ਹਾਂਜੀ ਹਾਂਜੀ, ਸਵਾਰੀਆਂ ਨਾਲ
ਦੋਨੋਂ ਭਰੀ ਹੋਈ ਸੀ ਸਵਾਰੀਆਂ,
ਪੂਰੀ ਭਰੀ ਸੀ?
ਹਾਂਜੀ ਹਾਂਜੀ, ਭਰੀ ਹੋਈ।
ਦੋਨੋਂ ਬੱਸਾਂ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ।
ਤੇ ਮੋਟਰਸਾਈਕਲ ਵਾਲਾ ਕਿੱਥੇ ਜੀ?
ਸੋ ਬਿਲਕੁਲ ਇਸ ਵਕਤ ਮੌਕੇ ਤੇ ਦੱਸਦੇ ਕਿ ਜਿਹੜੇ ਸਵਾਰੀਆਂ ਨੇ ਉਹ ਨਿਕਲ ਰਹੀਆਂ ਨੇ ਇਸ ਬੱਸ ਤੋਂ ਬਾਹਰ। ਦੂਸਰੀ ਬੱਸ ਆ ਜਿਹੜੀ ਆਈ ਆ ਉਸ ਦੇ ਵਿੱਚ ਬਿਠਾ ਦਿੱਤਾ ਜਾਵੇਗਾ ਸਵਾਰੀਆਂ ਨੂੰ।
ਇਹ ਮੁੰਡਾ ਸਾਡਾ ਉਹ ਛੋਟਾ ਭਾਈ ਛਾਲ ਮਾਰ ਕੇ ਭਾਜੀ ਉਤਰਿਆ।
ਨਾਮ ਕੀ ਭਾਜੀ ਤੁਹਾਡਾ?
ਮੇਰਾ ਭਾਜੀ ਮੋਹਿਤ ਨਾਮ ਆ।
ਉਹ ਕਹਿੰਦੇ ਕਿ ਬਾਈਕ ਵਾਲੇ ਤੇ ਇੱਧਰ ਗਲਤ ਨਹੀਂ।
ਬਾਈਕ ਭਾਜੀ ਸਾਹਿਬ ਗੱਬਾ ਹੈ, ਪਹਿਲਾਂ ਮੈਨੂੰ ਆਹ ਦੱਸੋ ਭਾਜੀ, ਗੱਬਾ ਹੈ ਇਹ? ਭਾਈ ਸਾਹਿਬ ਆਪਾਂ ਸਤਾਈਆਂ ਜਗ੍ਹਾ ਗੱਬੇ ਲਾ ਕੇ ਖੜਾਂਗੇ ਮੋਟਰਸਾਈਕਲ ਸਾਈਡ ਤੇ ਭਾਜੀ।
ਅੱਛਾ, ਤੁਸੀਂ ਸਾਈਡ ਤੇ ਸੀਗੇ।
ਭਾਜੀ ਆਪਾਂ ਸਾਈਡ ਤੇ ਖੜੇ ਮੋਟਰਸਾਈਕਲ ਭਾਜੀ, ਉਹ ਦੇਖੋ ਨਾਲੇ ਬੱਸ ਦਾ ਕੱਟ ਦੇਖੋ ਭਾਜੀ ਕਿੱਥੋਂ ਵੱਜਦਾ ਹੈ।
ਦਿਖਾਓਗੇ ਭਾਜੀ ਮਾੜਾ ਕਿੱਥੇ ਆ?
ਆਜੋ ਦਿਖਾ ਦਿੰਦੇ ਭਾਜੀ, ਆਜੋ ਆਜੋ ਆਜੋ।
ਆਜੋ ਆਜੋ, ਉਹ ਤਾਂ ਤੁਹਾਨੂੰ ਕਹਿ ਰਹੇ ਨਾ ਕਿ ਤੁਸੀਂ ਅੱਗੇ ਆ ਗਏ।
ਸੋ ਬਿਲਕੁਲ ਇਹ ਮੋਟਰਸਾਈਕਲ ਸਵਾਰ ਸੀਗੇ, ਦੱਸਦੇ ਕਿ ਇਹਨਾਂ ਦੇ ਉੱਤੇ ਇਲਜ਼ਾਮ ਜਿਹੜੇ ਲਗਾਏ ਜਾ ਰਹੇ ਸੀਗੇ, ਪਰ ਇਹਨਾਂ ਨੇ ਆਪਣਾ ਪੱਖ ਆ ਜਿਹੜਾ ਸਾਹਮਣੇ ਰੱਖਤਾ ਹੋਇਆ।
ਲਓ ਜੀ, ਤੁਹਾਡੀ ਵੀ ਗੱਲਬਾਤ ਕੀਤੀ ਗਈ ਹੈ ਤਾਂ ਉਹਨਾਂ ਦਾ ਕਹਿਣਾ ਕਿ
ਇਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਬੱਸ ਵਾਲੇ ਦੀ ਗਲਤੀ ਹੈ, ਬੱਸ ਵਾਲੇ ਨੇ ਇੱਕਦਮ ਜਿਹੜਾ ਹਾਈਵੇ ਤੋਂ ਸਰਵਿਸ ਰੋਡ ਤੇ ਕੱਟ ਮਾਰਿਆ ਤੇ ਤਾਂ ਕਰਕੇ ਜਿਹੜਾ ਇਹਨਾਂ ਦਾ ਹਾਦਸਾ ਹੋਇਆ ਹੈ। ਪਰ ਬੱਸ ਵਾਲੇ ਸਾਰੀ ਗੱਲ ਆ ਜਿਹੜੀ ਮੋਟਰਸਾਈਕਲ ਵਾਲੇ ਉੱਪਰ ਸਿੱਟ ਰਹੇ ਆ।
ਭਾਜੀ ਸਿੱਧੇ ਆਈ ਬੱਸ।
ਤੁਸੀਂ ਇੱਧਰੋਂ ਸਿੱਧਾ ਆ ਰਹੇ ਸੀਗੇ।
ਨਹੀਂ ਆਪਾਂ ਭਾਜੀ ਸਾਡਾ, ਹਾਂ ਆਪਾਂ ਸਿੱਧੇ ਆਣ ਕੇ ਉੱਥੇ ਮੋਟਰਸਾਈਕਲ ਸਾਡੇ ਖੜੇ ਸੀ ਭਾਜੀ।
ਅੱਛਾ, ਤੇ ਖੜਿਆਂ 'ਚ ਮਾਰੀ ਉਹਨਾਂ ਨੇ।
ਹਾਂਜੀ, ਖੜਿਆਂ 'ਚ ਮਗਰੋਂ ਲਿਆ ਕੇ ਮਾਰੀ ਭਾਜੀ।
ਤੁਸੀਂ ਕਿੱਥੋਂ ਦੇ ਰਹਿਣ ਵਾਲੇ ਬਾਈ?
ਆਪਾਂ ਮੈਂ ਤਾਂ ਭਾਈ ਹੁਸ਼ਿਆਰਪੁਰੋਂ ਆ।
ਅੱਛਾ।
ਹਾਂਜੀ, ਮੇਰਾ ਮੋਹਿਤ ਨਾਮ ਆ।
ਤੁਹਾਡਾ ਕੀ ਨਾਮ ਹੈ? ਤੁਹਾਡੇ ਤਾਂ
ਤੇ ਬਾਈਕ ਤੁਸੀਂ ਚਲਾ ਰਹੇ ਸੀ ਬਾਈਕ?
ਭਾਜੀ ਚਲਾਉਂਦਾ ਤਾਂ ਮੈਂ ਜੀ, ਖੜੇ ਸੀਗੇ ਆਪਾਂ ਉਹਦਾ ਸਾਈਡ ਤੇ ਖੜੇ ਸੀ ਆਪਾਂ।
ਅੱਛਾ, ਤੁਸੀਂ ਖੜੇ ਸੀਗੇ ਉਸ ਟਾਈਮ। ਉਹ ਕਹਿ ਰਹੇ ਕਿ ਉਹਨੇ ਬ੍ਰੇਕ ਮਾਰਤੀ ਸੀ।
ਉਹ ਭਾਜੀ ਮੋਟਰ ਵਾਲੇ ਖੜੇ ਬ੍ਰੇਕ ਉਦਾਂ ਹੀ।
ਉਹ ਕਹਿੰਦੇ ਤੁਹਾਨੂੰ ਬਚਾਉਂਦੇ ਬਚਾਉਂਦੇ ਜੋ ਵੀ।
ਉਹ ਦੱਸੋ ਭਾਜੀ, ਆਪਾਂ ਖੜੇ ਸੀ ਸਾਈਡ ਤੇ ਮੋਟਰਸਾਈਕਲ ਲਾ ਕੇ।
ਮਤਲਬ ਕਿ ਤੁਹਾਡਾ ਬਾਈਕ ਨਹੀਂ ਚੱਲਦਾ ਪਿਆ ਸੀ, ਫਿਰ ਉਹ ਕਿਉਂ ਕਹਿ ਰਹੇ ਕਿ ਤੁਸੀਂ
ਨਹੀਂ ਨਹੀਂ ਭਾਜੀ, ਮੋਟਰਸਾਈਕਲ ਖੜਾ ਸੀ।
ਉਹ ਕਹਿੰਦੇ ਇੱਕਦਮ ਅੱਗੇ ਆ ਗਏ, ਇਹਨਾਂ ਨੂੰ ਬਚਾਉਂਦੇ ਬਚਾਉਂਦੇ ਸਾਡਾ ਜਿਹੜਾ ਹਾਦਸਾ ਹੋ
ਬਾਈਕ ਲਾ ਕੇ ਅੱਗੇ ਆ ਗਏ ਤੁਸੀਂ?
ਉਹ ਭਾਜੀ ਹੁਣ ਉਹ ਉਹਨਾਂ ਨੇ ਵੀ ਭਾਜੀ ਹੁਣ ਮੋਰੇ ਕੋਈ ਨਾ ਕੋਈ ਬਿਆਨ ਤਾਂ ਬਦਲਣੇ ਹੀ ਹੁੰਦੇ ਆ ਭਾਜੀ ਕਿਸੇ ਨੇ ਵੀ।
ਗਿਆ।
ਹਾਂਜੀ
ਚਲੋ ਆਪਾਂ ਵੀ ਤੁਹਾਡਾ ਬਿਆਨ ਪੁੱਛਣਾ ਹੈ ਨਾ, ਕਿਉਂਕਿ ਉਹ ਤਾਂ ਤੁਹਾਡੇ ਉੱਪਰ ਆਰੋਪ ਲਗਾ ਰਹੇ ਸੀਗੇ।
ਹਾਂਜੀ ਹਾਂਜੀ, ਕੋਈ ਨਹੀਂ, ਉਹਦਾ ਭਾਜੀ ਪੁੱਛ ਲੈਨੇ, ਪ੍ਰਧਾਨ ਆਉਂਦਾ ਪਿਆ ਮੁੰਡਾ, ਕੋਈ ਨਹੀਂ ਪੁੱਛ ਲੈਨੇ ਉਹਦਾ, ਕਰ ਲੈਨੇ ਗੱਲ।
ਤਾਂ ਬਿਲਕੁਲ ਇਸ ਵਕਤ।